ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਮਹੇਸ਼ ਕੁਮਾਰ, ਤੁਸੀਂ ਦੇਖ ਰਹੇ ਹੋ P T V ਇੱਕ ਸੌ ਅੱਠ News। ਅੱਜ ਅਸੀਂ ਪਹੁੰਚੇ ਹਾਂ ਬੰਗਾ ਦੇ ਮੁਕੰਦਪੁਰ ਰੋਡ, ਜਿੱਥੇ ਕਿ ਪੰਜ ਦਿਨ ਪਹਿਲਾਂ ਫਾਟਕ ਬੰਦ ਸੀ ਤੇ ਅੱਜ ਸਾਡੀ ਟੀਮ ਵੀ ਪਹੁੰਚੀ ਤੇ ਅੱਜ ਵੀ ਸਾਨੂੰ ਫਾਟਕ ਜਿਹੜਾ ਬੰਦ ਦੇਖਿਆ ਤੇ ਰਿਪੇਅਰ ਉਹਦੀ ਚੱਲ ਰਹੀ ਹੈ। ਆਮ ਲੋਕਾਂ ਨੂੰ ਵੀ ਇਹੀ ਬੇਨਤੀ ਕੀਤੀ ਜਾਂਦੀ ਹੈ ਕਿ ਹਲੇ ਜਿਹੜਾ ਬੰਗਾ ਤੋਂ ਮੁਕੰਦਪੁਰ ਰੋਡ ਵਾਲਾ ਫਾਟਕ ਵਾ ਬੰਦ ਵਾ, ਕਿਉਂਕਿ ਠੰਡ ਪੈਣ ਦੇ ਨਾਲ, ਧੁੰਦ ਪੈਣ ਦੇ ਨਾਲ ਹੋ ਸਕਦਾ ਕੰਮ ਥੋੜ੍ਹਾ ਜਿਹਾ ਲੇਟ ਫੇਟ ਹੋ ਜਾਵੇ। ਔਰ ਆਲੇ ਦੁਆਲੇ ਲੋਕ ਵੀ ਬਹੁਤ ਪਰੇਸ਼ਾਨ ਹਨ, ਮਿੰਨੀ ਬੱਸਾਂ ਅਤੇ ਰਾਹਗੀਰਾਂ ਨੂੰ ਵੀ ਬਹੁਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਮੌਕੇ 'ਤੇ ਖੜ੍ਹੇ ਮੌਜੂਦ ਲੋਕਾਂ ਨੇ ਦੱਸਿਆ ਹੈ ਕਿ ਰੇਲਵੇ ਫਾਟਕ ਦੇ ਅਧਿਕਾਰੀਆਂ ਨੇ ਦੱਸਿਆ ਸੀ ਕਿ ਪੰਜ ਦਿਨਾਂ ਦੇ ਅੰਦਰ ਅੰਦਰ ਇਹ ਰੇਲਵੇ ਫਾਟਕ ਠੀਕ ਕੀਤਾ ਜਾਵੇਗਾ, ਪਰ ਹਾਲੇ ਤੱਕ ਫਾਟਕ ਠੀਕ ਨਹੀਂ ਕੀਤਾ ਗਿਆ। ਆਓ ਸੁਣਦੇ ਹਾਂ ਇਸ ਮੌਕੇ 'ਤੇ ਖੜ੍ਹੇ ਮੌਜੂਦ ਲੋਕਾਂ ਨੇ ਕੀ ਕਿਹਾ ਹੈ।
ਸੋ ਇੱਕ ਵਾਰੀ ਫੇਰ ਲੋਕਾਂ ਨੂੰ ਇਹੀ ਅਵੇਅਰਨੈਸ ਕਰਨਾ ਚਾਹੁੰਦੇ ਆ।
ਬੰਦ ਇਹ ਲੋਕ ਇੰਨੇ ਪਰੇਸ਼ਾਨ ਆ, ਬਹੁਤ ਜ਼ਿਆਦੇ ਆ, ਕਿਉਂਕਿ ਇਹਨਾਂ ਨੇ ਕਿਹਾ ਸੀ ਵੀ ਵੀਹ ਤੱਕ ਚਾਲੂ ਕਰਾਂਗੇ, ਹਲੇ ਤੱਕ ਚਾਲੂ ਨਹੀਂ ਹੋਇਆ।
ਅੱਛਾ ਜੀ। ਅੱਛਾ ਜੀ। ਜੀ। ਜੀ।
ਇਹ ਹਲੇ ਵੀ ਪਰੇਸ਼ਾਨੀ ਲੋਕਾਂ ਦੀ ਜ਼ਿਆਦੇ ਆ।
ਇਹ ਜਿਹੜੀ ਸੜਕ ਜਾਂਦੀ ਕਿੱਥੇ ਨੂੰ ਕਿੱਥੇ ਨੂੰ?
ਇਹ ਮੁਕੰਦਪੁਰ ਲੁਧਿਆਣੇ ਤੱਕ ਜਾਂਦੀ ਸੀ, ਇੱਧਰ ਫਿਲੌਰ ਅਪਰਾ ਸਾਰੇ ਪਾਸੇ ਜਾਂਦੀ ਹੈ, ਕਿਉਂਕਿ ਮਿੰਨੀ ਵਾਲੇ ਵੀ ਇੰਨੇ ਤੰਗ ਹੋਏ ਬਹੁਤ ਜ਼ਿਆਦੇ।
ਅੱਛਾ ਜੀ।
ਉਹ ਕੋਈ ਇੱਧਰ ਮਿੰਨੀ ਖੜ੍ਹੀ ਕਰਦਾ, ਕੋਈ ਉੱਧਰ ਖੜ੍ਹੀ ਕਰਦਾ, ਸਵਾਰੀਆਂ ਇੰਨੀਆਂ ਤੰਗ, ਨਿਆਣੇ ਸਕੂਲ ਵਾਲੇ ਤੰਗ ਹੁੰਦੇ ਆ।
ਅੱਛਾ ਜੀ।
ਕੋਈ ਨਹੀਂ ਜੀ ਇਹਦੇ ਦੇਖਭਾਲ ਕਰਦਾ। ਕੰਪਲੇਂਟਾਂ ਵੀ ਕਈਆਂ ਨੇ ਕੀਤੀਆਂ ਤੇ ਸਟੇਸ਼ਨ 'ਤੇ ਵੀ ਕੀਤੀਆਂ ਬਾਬੂ ਨੂੰ ਵੀ, ਕੋਈ ਨਹੀਂ ਮੰਨਦਾ, ਸੁਣਦਾ ਨਹੀਂ ਕੋਈ।
ਇਹ ਸਰਦੀ ਦੇ ਮੌਸਮ ਦੇ ਤਰ ਕਰਕੇ ਤਾਂ ਨਹੀਂ ਲੇਟ ਥੋੜ੍ਹਾ ਜਿਹਾ ਹੋਇਆ?
ਇਹ ਪਤਾ ਨਹੀਂ, ਸਰਦੀ ਤਾਂ ਹੁਣ ਕੋਈ ਨਹੀਂ ਹੈਗੀ, ਇੱਥੇ ਤਾਂ ਲਾਈਨ ਪੱਧਰੀ ਹੋ ਗਈ, ਦੋ ਦਿਨਾਂ 'ਚ ਕਰ ਦਿੱਤੀ ਇਹਨੇ।
ਠੀਕ ਆ।
ਉਹ ਤੋਂ ਬਾਅਦ ਤਾਂ ਹੁਣ ਇਹਨੇ ਕੁਛ ਕੀਤਾ ਹੀ ਨਹੀਂ ਗਾ, ਮੁੜ ਕੇ ਸਾਫ਼ ਹੁਣ ਉੱਧਰ ਅੱਗਿਓਂ ਕਰਦੇ ਤੇ ਪੱਟਿਆ ਹੋ ਜਾਂਦਾ ਜੀ।
ਅੱਛਾ ਜੀ।
ਹਾਂਜੀ, ਆਹ ਹਾਲ ਹੋਇਆ ਇਹਨਾਂ ਦਾ।
ਠੀਕ। ਓਕੇ।